ਤੇਰਾ, ਤੈਨੂੰ ਮੈਂ ਪਾ ਜਾਵਾਂ ਐਸੀ।
ਵੀਡੀਓ ਵਿੱਚ ਤੁਸੀਂ ਦਰਸ਼ਨ ਕਰ ਰਹੇ ਹੋ ਉਸ ਗ੍ਰੰਥੀ ਸਿੰਘ ਦੇ, ਜਿਨ੍ਹਾਂ ਨੇ ਇੱਕੋ ਚੌਂਕੜੇ ਵਿੱਚ ਬੈਠ ਕੇ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਸੰਪੂਰਨ ਕੀਤਾ ਹੈ। ਜੀ ਹਾਂ, ਬਾਬਾ ਰਾਜਾ ਸਿੰਘ ਜੀ ਕਾਲ ਚਰਾਣੀ ਬਠਿੰਡਾ ਵਾਲਿਆਂ ਵੱਲੋਂ ਸ਼੍ਰੀ ਭੈਣੀ ਸਾਹਿਬ ਦੀ ਪਵਿੱਤਰ ਧਰਤੀ ਉੱਤੇ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ 48 ਘੰਟਿਆਂ ਦਾ ਪਵਿੱਤਰ ਸ਼੍ਰੀ Akhand Path Sahib, ਉਹ ਵੀ ਇੱਕੋ ਚੌਂਕੜੇ ਵਿੱਚ ਬੈਠ ਕੇ ਬੜੀ ਹੀ ਨਿਮਰਤਾ ਦੇ ਨਾਲ ਸੰਪੂਰਨ ਕੀਤਾ ਗਿਆ ਹੈ। ਇਹ ਉਹ ਚੜ੍ਹਦੀ ਕਲਾ ਵਾਲੇ ਸਿੰਘ ਹਨ ਜਿਨ੍ਹਾਂ ਨੇ ਇੱਕੋ ਚੌਂਕੜੇ ਵਿੱਚ ਬੈਠ ਕੇ ਲਗਾਤਾਰ ਸੰਪੂਰਨ Akhand Path Sahib ਕੀਤਾ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਸਾਥੀ ਸਿੰਘਾਂ ਦੇ ਸਹਿਯੋਗ ਦੇ ਨਾਲ ਇਸ ਚੜ੍ਹਦੀ ਕਲਾ ਵਾਲੇ ਗ੍ਰੰਥੀ ਸਿੰਘ ਨੂੰ ਸਮਾਪਤੀ ਵੇਲੇ ਉਠਾਇਆ ਜਾ ਰਿਹਾ ਹੈ।
ਤੀ ਮਿਹਰ ਕਰੀਂ, ਤੇਰਾ ਹੀ ਹੋ ਜਾਵਾਂ, ਐਸੀ ਮਿਹਰ ਕਰੀਂ, ਤੇਰਾ ਹੀ ਹੋ ਜਾਵਾਂ।